ਅੱਜ ਤੁਹਾਡੇ ਨਾਲ ਕੋਈ ਖਬਰ ਨਹੀਂ ਸਾਂਝੀ ਕਰਨੀ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਖਬਰਾਂ ਸਾਂਝੀਆਂ ਕਰਨ ਵਾਲਿਆਂ ਦੇ ਇਹ ਸਰਕਾਰ ਆ ਜਿਹੜੀ ਉਹ ਪੁਤਲੇ ਫੂਕ ਰਹੀ ਹੈਗੀ ਆ। ਪਰ ਇੱਕ ਗੱਲ ਅਹਿਮ ਹੈਗੀ ਆ, ਇਹਨਾਂ ਦਿਨਾਂ ਦੇ ਵਿੱਚ ਦੋ ਪ੍ਰੋਟੈਸਟ ਆ ਜਿਹੜੇ ਉਹ ਬਹੁਤ ਜ਼ਿਆਦਾ ਮਾਇਨੇ ਰੱਖਦੇ ਤੇ ਜਿਨ੍ਹਾਂ ਬਾਰੇ ਚਰਚਾ ਕਰਨੀ ਆ ਜਿਹੜੀ ਉਹ ਜ਼ਰੂਰੀ ਹੋ ਜਾਂਦੀ ਆ, ਕਿਉਂਕਿ ਕਿਤੇ ਨਾ ਕਿਤੇ ਇਹ ਦੋ ਪ੍ਰੋਟੈਸਟ ਆ ਜਿਹੜੇ ਆਪਸ ਦੇ ਵਿੱਚ ਇੰਟਰਲਿੰਕ ਆ ਤੇ ਇਹਨਾਂ ਦੋ ਪ੍ਰੋਟੈਸਟਾਂ ਦੇ ਵਿੱਚੋਂ ਹੀ ਆ ਜਿਹੜਾ ਇੱਕ ਪ੍ਰੋਟੈਸਟ ਇਹੋ ਜਿਹਾ ਵੀ ਆ ਜਿਹਦੇ ਵਿੱਚ ਕਿਰਤੀ ਲੋਕਾਂ ਨੂੰ ਹੀ ਕਿਰਤੀ ਲੋਕਾਂ ਦੇ ਖਿਲਾਫ ਖੜ੍ਹੇ ਕਰਨ ਦੀ ਕਵਾਇਦ ਆ ਜਿਹੜੀ ਆਮ ਆਦਮੀ ਪਾਰਟੀ ਵੱਲੋਂ ਆ ਜਿਹੜੀ ਉਹ ਕੀਤੀ ਜਾਂਦੀ ਹੈਗੀ ਆ। ਤੇ ਇੱਕ ਕਹਾਣੀ ਆ ਜਿਹੜੀ ਉਹ ਬਹੁਤ ਜ਼ਿਆਦਾ ਅਹਿਮ ਹੈਗੀ ਹੈ ਤੇ ਲੋਕਾਂ ਦੇ ਮਨਾਂ ਦੇ ਵਿੱਚ ਇਹਨਾਂ ਦੋ ਪ੍ਰੋਟੈਸਟਾਂ ਸੰਬੰਧੀ ਜਿਹੜੇ ਕੁਝ ਕੁ ਸ਼ੰਕੇ ਵੀ ਆ, ਉਹਨਾਂ ਸ਼ੰਕਿਆਂ ਨੂੰ ਦੂਰ ਕਰਨ ਦੇ ਲਈ ਆ ਜਿਹੜਾ ਇਹ ਵੀਡੀਓ ਬਣਾ ਰਹੇ ਆ। ਸਭ ਤੋਂ ਪਹਿਲੀ ਗੱਲ ਤਾਂ ਇਹ ਸ਼ੰਕਾ ਹੈਗਾ ਕਿ ਜੋ 2 ਤਰੀਕ ਨੂੰ ਜੈਤੋ ਮੰਡੀ ਦੇ ਵਿੱਚ ਜੋ ਪ੍ਰੋਟੈਸਟ ਹੋਇਆ, ਜਿਸ ਦੇ ਵਿੱਚ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਜਾਂ ਹੋਰ ਜਥੇਬੰਦੀਆਂ ਜੋ ਪਹੁੰਚੀਆਂ ਸੀਗੀਆਂ, ਉਹ ਪ੍ਰੋਟੈਸਟ ਕੀਤਾ ਕਿਉਂ ਗਿਆ? ਤੇ ਦੂਸਰੀ ਗੱਲ ਇਹ ਹੈਗੀ ਆ ਕਿ 4 ਤਰੀਕ ਨੂੰ ਜੋ ਆਮ ਆਦਮੀ ਪਾਰਟੀ ਦੇ ਕੁਝ ਵਰਕਰ, ਕੁਝ ਅਹੁਦੇਦਾਰ, ਜਿਨ੍ਹਾਂ ਦੇ ਵਿੱਚ ਅਸੀਂ ਤੁਹਾਨੂੰ ਨਾਂ ਵੀ ਦੱਸ ਦਿੰਨੇ ਆ, 2 ਤਰੀਕ ਨੂੰ ਉਹ ਪ੍ਰੋਟੈਸਟ ਹੋਇਆ ਸੀਗਾ ਤੇ ਉਸ 2 ਤਰੀਕ ਵਾਲੇ ਪ੍ਰੋਟੈਸਟ ਦੇ ਵਿੱਚ ਪੱਤਰਕਾਰਾਂ ਦੇ ਪੁਤਲੇ ਫੂਕੇ ਗਏ, ਜਿਨ੍ਹਾਂ ਦੇ ਵਿੱਚ ਲੋਕ ਆਵਾਜ਼ ਟੀਵੀ ਦੇ ਪੱਤਰਕਾਰ ਮਨਿੰਦਰਜੀਤ ਸਿੱਧੂ, ਮਾਲਵਾ ਟੈਲੀਵਿਜ਼ਨ ਦੇ ਪੱਤਰਕਾਰ ਹੁਕਮ ਚੰਦ ਤੇ ਇਸ ਤੋਂ ਇਲਾਵਾ ਜਿਹੜਾ ਸੱਚ ਦੀ ਪੜਤਾਲ ਦੇ ਪੱਤਰਕਾਰ, ਉਹਨਾਂ ਦੇ ਪੁਤਲੇ ਆ ਜਿਹੜੇ, ਤਿੰਨਾਂ ਜਾਣਿਆਂ ਦੇ ਪੁਤਲੇ ਆ ਜਿਹੜੇ ਉਹ ਫੂਕੇ ਜਾਂਦੇ ਹੈਗੇ ਆ। ਦੇਖੋ, ਕਦੇ ਇਹ ਹੁੰਦਾ ਸੀਗਾ ਕਿ ਲੋਕ ਸਰਕਾਰ ਦੀ ਆਲੋਚਨਾ ਕਰਨ ਦੇ ਲਈ ਆ ਜਿਹੜਾ ਉਹ ਉਹਨਾਂ ਦੇ ਪੁਤਲੇ ਫੂਕਦੀ ਹੁੰਦੀ ਸੀ, MLA, ਵਿਧਾਇਕ ਜਾਂ ਕੋਈ ਚੇਅਰਮੈਨ, ਉਹਨਾਂ ਦਾ ਪੁਤਲਾ ਫੂਕਿਆ ਜਾਂਦਾ ਸੀਗਾ। ਪਰ ਹੁਣ ਸਰਕਾਰ ਆ ਜਿਹੜੀ ਉਹ ਕਿਤੇ ਨਾ ਕਿਤੇ ਇੱਥੋਂ ਤੀਕ ਗਈ ਗੁਜਰੀ ਸਾਬਤ ਹੋ ਚੁੱਕੀ ਆ ਕਿ ਇਹਨਾਂ ਦੇ ਅਹੁਦੇਦਾਰਾਂ ਵੱਲੋਂ ਆ ਜਿਹੜਾ ਸਰਕਾਰ ਦੇ ਖਿਲਾਫ ਖਬਰਾਂ ਕਰਨ ਦੇ ਬਦਲੇ ਆ ਜਿਹੜੇ ਉਹ ਪੁਤਲੇ ਫੂਕੇ ਜਾਂਦੇ ਆ ਤੇ ਕਹਾਣੀ ਵਿੱਚੋਂ ਕੁਝ ਹੋਰ ਆ, ਬਣਾਇਆ ਕੁਝ ਹੋਰ ਜਾਂਦਾ ਹੈਗਾ। ਪਹਿਲਾਂ ਤਾਂ ਤੁਹਾਨੂੰ ਇਹ ਦੱਸ ਦਈਏ ਕਿ ਉਸ ਜੋ 4 ਤਰੀਕ ਨੂੰ ਪ੍ਰੋਟੈਸਟ ਹੋਇਆ, ਉਸ ਦੇ ਵਿੱਚ, ਜਿਸ ਦੇ ਵਿੱਚ ਪੱਤਰਕਾਰਾਂ ਦੇ ਪੁਤਲੇ ਫੂਕੇ ਗਏ, ਉਹਦੇ ਵਿੱਚ ਕਿਹੜੇ-ਕਿਹੜੇ ਬੰਦੇ ਅਹਿਮ ਹਸਤੀਆਂ ਸੀਗੀਆਂ। ਉਹਨਾਂ ਦੇ ਵਿੱਚ ਮਾਰਕੀਟ ਕਮੇਟੀ ਜੈਤੋ ਦੇ ਚੇਅਰਮੈਨ ਡਾਕਟਰ ਲਛਮਣ ਸ਼ਰਮਾ ਭਗਤੂਆਣਾ, ਉਹ ਉਸ ਪ੍ਰੋਟੈਸਟ ਦੇ ਵਿੱਚ ਸੀਗੇ। ਇਸ ਤੋਂ ਇਲਾਵਾ ਨਗਰ ਕੌਂਸਲ ਜੈਤੋ ਦੇ ਪ੍ਰਧਾਨ ਡਾਕਟਰ ਹਰੀਸ਼ ਚੰਦਰ ਜੀ, ਉਹ ਇਸ ਪ੍ਰੋਟੈਸਟ ਦੇ ਵਿੱਚ ਸੀਗੇ। ਇਸ ਤੋਂ ਇਲਾਵਾ ਟਰੱਕ ਯੂਨੀਅਨ ਜੈਤੋ ਦੇ ਪ੍ਰਧਾਨ ਹਰਸਿਮਰਨ ਮਲਹੋਤਰਾ, ਉਹ ਇਸ ਪ੍ਰੋਟੈਸਟ ਦੇ ਵਿੱਚ ਸੀਗੇ। ਇਸ ਤੋਂ ਇਲਾਵਾ PADB ਸਹਿਕਾਰੀ ਸਭਾ ਦੇ ਚੇਅਰਮੈਨ ਗੋਵਿੰਦਰ ਸਿੰਘ ਵਾਲੀਆ। ਸੋ ਇਹ ਲੋਕ ਆ ਜਿਹੜੇ ਜੋ ਆਮ ਆਦਮੀ ਪਾਰਟੀ ਦੇ ਵਰਕਰ ਆ, ਅਲੱਗ-ਅਲੱਗ ਇਹਨਾਂ ਕੋਲੇ ਅਹੁਦੇ ਆ, ਇਹਨਾਂ ਵੱਲੋਂ 4 ਤਰੀਕ ਨੂੰ ਆ ਜਿਹੜਾ ਉਹ ਇਕੱਠ ਕੀਤਾ ਗਿਆ ਤੇ ਪੱਤਰਕਾਰਾਂ ਦੇ ਜਿਹੜੇ ਪੁਤਲੇ ਫੂਕੇ ਗਏ ਤੇ ਮਾਮਲਾ ਇਹ ਬਣਾਇਆ ਗਿਆ ਕਿ ਇਹਨਾਂ ਵਿੱਚੋਂ ਇੱਕ ਪੱਤਰਕਾਰ ਹੁਕਮ ਚੰਦ, ਜਿਸ ਦੇ ਹੱਕ ਦੇ ਵਿੱਚ 2 ਤਰੀਕ ਨੂੰ ਜੈਤੋ ਮੰਡੀ ਦੇ ਵਿੱਚ ਪ੍ਰੋਟੈਸਟ ਹੋਇਆ ਸੀਗਾ, ਤੇ ਇਸ ਕਰਕੇ ਕਿਉਂਕਿ ਇਹ ਉਸ ਦਾ ਸਾਥ ਆ ਜਿਹੜਾ ਪੱਤਰਕਾਰਾਂ ਨੇ ਦਿੱਤਾ, ਪੱਤਰਕਾਰ ਮਨਿੰਦਰਜੀਤ ਸਿੱਧੂ ਨੇ ਦਿੱਤਾ ਜਾਂ ਇਸ ਤੋਂ ਇਲਾਵਾ ਸੱਚ ਦੀ ਪੜਤਾਲ ਵਾਲੇ ਅਵਤਾਰ ਸਿੰਘ ਤਾਰਾ ਜੀ ਨੇ ਦਿੱਤਾ। ਇਸ ਕਰਕੇ ਇਹਨਾਂ ਤਿੰਨਾਂ ਦੇ ਪੁਤਲੇ ਆ ਜਿਹੜੇ 4 ਤਰੀਕ ਨੂੰ ਫੂਕੇ ਗਏ। ਤੇ ਉਸ ਦੇ ਵਿੱਚ ਇਹ ਸੀਗਾ ਕਿ ਜੋ ਹੁਕਮ ਚੰਦ ਆ, ਉਹ ਨਾਲ ਨਾਲ ਪੱਤਰਕਾਰੀ ਦੇ ਟਾਈਪਿਸਟ ਦਾ ਕੰਮ ਵੀ ਕਰਦੇ ਆ ਤੇ ਉਹਨਾਂ ਉੱਤੇ ਇਹ ਇਲਜ਼ਾਮ ਲਗਾਇਆ ਗਿਆ ਸੀਗਾ ਕਿ ਉਹਨਾਂ ਨੇ ਇੱਕ ਔਰਤ ਜੋ ਕਿ ਵਿਧਵਾ, ਉਸ ਦੇ ਨਾਲ ਆ ਜਿਹੜੀ ਉਹ ਠੱਗੀ ਕੀਤੀ ਹੈਗੀ ਆ। ਤੇ ਤੁਹਾਨੂੰ ਦੱਸ ਦਈਏ ਕਿ ਮਾਮਲਾ ਇਹ ਪੂਰੇ ਦਾ ਪੂਰਾ ਟਰੈਕਟਰ ਦਾ, ਅਕਸਰ ਬਹੁਤ ਸਾਰੇ ਲੋਕਾਂ ਨੂੰ ਨਾ ਤਾਂ ਇਹ 2 ਤਰੀਕ ਵਾਲੇ ਪ੍ਰੋਟੈਸਟ ਦੇ ਵਿੱਚੋਂ ਵੱਡੇ ਪੱਧਰ ਦੇ ਉੱਤੇ ਪਤਾ ਲੱਗਿਆ ਵੀ ਕੀ ਸੀਗਾ ਤੇ ਨਾ ਹੀ 4 ਵਾਲੇ ਪ੍ਰੋਟੈਸਟ ਦੇ ਵਿੱਚੋਂ ਪਤਾ ਲੱਗਿਆ ਹੈਗਾ। ਪਰ ਅਸੀਂ ਇਹ ਕੋਸ਼ਿਸ਼ ਕੀਤੀ, ਅੱਜ ਜੋ ਬੀਬੀ ਵੱਲੋਂ ਇਹ ਇਲਜ਼ਾਮ ਲਗਾਏ, ਉਹਨਾਂ ਦੇ ਪਿੰਡ ਕਰੀਰ ਵਾਲੀ ਅਸੀਂ ਪਹੁੰਚ ਕੀਤੀ ਤੇ ਕਰੀਰ ਵਾਲੀ ਪਹੁੰਚ ਕੇ ਜੋ ਵੀਰਪਾਲ ਕੌਰ ਜੀ ਆ, ਉਹਨਾਂ ਦੇ ਅਸੀਂ ਘਰੇ ਪਹੁੰਚੇ, ਉਹਨਾਂ ਨੂੰ ਇਸ ਗੱਲ ਸੰਬੰਧੀ ਪੁੱਛ ਪੜਤਾਲ ਕੀਤੀ ਕਿ ਮਾਮਲਾ ਕੀ ਸੀਗਾ। ਪਰ ਉਹਨਾਂ ਨੇ ਆਪਣੇ ਪਿੰਡ ਦੇ ਸਰਪੰਚ ਦੇ ਨਾਲ ਇਸ ਤੋਂ ਬਾਅਦ ਗੱਲਬਾਤ ਕੀਤੀ ਤਾਂ ਇਸ ਤੋਂ ਬਾਅਦ ਸਿਰਫ ਸਾਨੂੰ ਇਹੀ ਕਿਹਾ ਕਿ ਮੇਰੇ ਨਾਲ ਠੱਗੀ ਵੱਜੀ ਆ ਤੇ ਮੈਂ ਔਨ the record ਕੈਮਰੇ ਦੇ ਸਾਹਮਣੇ ਆਪਣੀ ਬਾਈਟ ਨਹੀਂ ਦੇ ਸਕਦੀ ਗੀ, ਮੇਰੀ ਪਹਿਲਾਂ ਬਾਈਟ ਆ ਜਿਹੜੀ ਉਹ ਹੋ ਚੁੱਕੀ ਆ। ਜਦ ਕਿ ਮੀਡੀਆ ਦੇ ਵਿੱਚ ਜੋ MLA Amolak Singh ji ਵੱਲੋਂ ਜੋ ਮੀਡੀਆ ਦੇ ਪੱਤਰਕਾਰ ਜੋ ਭੇਜੇ ਗਏ ਸੀਗੇ, ਉਹਨਾਂ ਵੱਲੋਂ ਵਾਰੀ-ਵਾਰੀ ਇਹ ਗੱਲ ਆਖੀ ਜਾ ਰਹੀ ਸੀਗੀ ਕਿ ਇਸ ਬੀਬੀ ਦਾ ਪੱਖ ਆ ਜਿਹੜਾ ਉਹ ਕਿਉਂ ਨਹੀਂ ਚਲਾਇਆ ਜਾ ਰਿਹਾ ਹੈਗਾ। ਪਰ ਜਦੋਂ ਅੱਜ ਅਸੀਂ ਉਹਨਾਂ ਦਾ ਪੱਖ ਲੈਣ ਗਏ ਤਾਂ ਉਹਨਾਂ ਨੇ ਪੱਖ ਦੇਣ ਤੋਂ ਆ ਜਿਹੜਾ ਉਹ ਸਪਸ਼ਟ ਨਾ ਕਰ ਦਿੱਤੀ। ਹੁਣ ਇਹ ਅਸਲ ਦੇ ਵਿੱਚ ਮਾਮਲਾ ਹੈ ਪੂਰੇ ਦਾ ਪੂਰਾ ਕੀ ਆ? ਅਸਲ ਦੇ ਵਿੱਚ ਦੇਖੋ, ਮਾਮਲਾ ਤਾਂ ਹੈਗਾ ਟਰੈਕਟਰ ਦਾ ਤੇ ਹੁਕਮ ਚੰਦ ਦਾ, ਪਰ ਤੁਹਾਨੂੰ ਦੱਸ ਦਈਏ ਕਿ ਹੁਕਮ ਚੰਦ ਸਿਰਫ ਤੇ ਸਿਰਫ ਕਾਗਜ਼ਾਤ ਬਣਾਉਂਦਾ, ਕਚਹਿਰੀਆਂ ਦੇ ਵਿੱਚ ਟਾਈਪਿਸਟ ਦਾ ਉਹਦਾ ਕੰਮ ਆ। ਉਸ ਨੇ ਆਪਦਾ ਓਨਾ ਕੰਮ ਆ ਜਿਹੜਾ ਉਹ ਕਰ ਦਿੱਤਾ ਸੀਗਾ। ਤੇ ਪਰ ਕਿਉਂਕਿ ਹੁਕਮ ਚੰਦ ਨੇ ਆਪਣੇ ਹੀ ਜੈਤੋ ਮੰਡੀ ਤੋਂ ਇੱਕ ਵੀਡੀਓ ਪਾਈ ਸੀਗੀ, ਜਿਸ ਦੇ ਵਿੱਚ ਕਿਸੇ ਵਿਅਕਤੀ ਨੇ ਇਹ ਗੱਲ ਆਖਤੀ ਕਿ ਬਈ ਅਮੋਲਕ ਸਿੰਘ ਆ ਜੋ ਉੱਥੋਂ ਦੇ, ਉਹਨਾਂ ਵੱਲੋਂ ਕੋਈ ਵਿਕਾਸ ਨਹੀਂ ਕੀਤਾ ਗਿਆ, ਸਗੋਂ ਆਪਦੀਆਂ ਕੋਠੀਆਂ ਜਿਹੜੀਆਂ ਉਹ ਪਾਈਆਂ ਜਾ ਰਹੀਆਂ। ਇਸ ਕਰਕੇ MLA ਸਾਹਿਬ ਹੁਕਮ ਚੰਦ ਜੀ ਤੇ ਕਾਫੀ ਸਖਤ ਰਵੱਈਏ ਦੇ ਵਿੱਚ ਸੀਗੇ। ਤੇ ਤੁਹਾਨੂੰ ਦੱਸ ਦਈਏ ਕਿ ਹੁਕਮ ਚੰਦ ਜੀ ਨੂੰ ਆ ਜਿਹੜਾ ਇਸ ਸੰਬੰਧੀ ਫੋਨ ਵੀ ਆ ਤੇ ਉਹਨਾਂ ਕੋਲੇ ਪ੍ਰੋਪਰ ਆ ਜਿਹੜੀਆਂ ਇਸ ਦੀਆਂ ਰਿਕਾਰਡਿੰਗਾਂ ਵੀ ਆ। ਤੇ ਇਸ ਤੋਂ ਬਾਅਦ ਆ ਜਿਹੜਾ ਬੀਬੀ ਚਲੀ ਗਈ ਥਾਣੇ, ਤਾਂ ਥਾਣੇ ਤੋਂ ਕਿਤੇ ਨਾ ਕਿਤੇ ਗੱਲ ਆ ਜਿਹੜੀ ਇਹਨਾਂ ਤੀਕ ਪਹੁੰਚਦੀ ਹੈਗੀ ਆ ਵੀ ਹੁਕਮ ਚੰਦ ਦਾ ਵਿੱਚ ਨਾਂ ਬੋਲਦਾ, ਤਾਂ ਬਿਨਾਂ ਕਿਸੇ ਇਨਕੁਆਇਰੀ ਦੇ ਆ ਜਿਹੜਾ ਉਹ ਪਰਚਾ ਹੁਕਮ ਚੰਦ ਦੇ ਉੱਤੇ ਕੱਟ ਦਿੱਤਾ ਜਾਂਦਾ ਤੇ ਇਸ ਦੇ ਵਿਰੋਧ ਦੇ ਵਿੱਚ ਜਥੇਬੰਦੀਆਂ ਜਿਹੜੀਆਂ ਉਹ ਮੈਦਾਨ ਦੇ ਵਿੱਚ ਕੁੱਦ ਜਾਂਦੀਆਂ। ਤੇ ਤੁਹਾਨੂੰ ਦੱਸ ਦਈਏ ਕਿ ਇਹ ਟਰੈਕਟਰ ਦਾ ਮਾਮਲਾ ਕੀ ਹੈ। ਟਰੈਕਟਰ ਆ ਜਿਹੜਾ ਉਹ ਵੀਰਪਾਲ, ਉਸ ਦਾ ਪਤੀ ਜੋ ਕਿ ਉਹਨਾਂ ਦੀ ਡੈਥ ਹੋ ਚੁੱਕੀ ਆ, ਉਸ ਦੇ ਨਾਂ ਤੇ ਸੀਗਾ ਤੇ ਲਿਆ ਵੀਰਪਾਲ ਦੇ ਪਤੀ ਦੇ ਮਾਮੇ ਨੇ ਸੀਗਾ, ਕਿਸੇ ਨੇ ਦਵਾਇਆ ਸੀਗਾ ਉਹ ਟਰੈਕਟਰ। ਤੇ ਡਾਊਨ ਪੇਮੈਂਟ ਆ ਜਿਹੜੀ ਉਹ ਤੀਸਰਾ ਸ਼ਖਸ ਆ ਜਿਹੜਾ ਉਹ ਬੋਹੜ ਸਿੰਘ, ਉਹਨਾਂ ਦੁਆਰਾ ਭਰੀ ਗਈ ਸੀਗੀ ਇਸ ਦੀ, ਜੋ ਕਿ 1.25 ਲੱਖ ਦੇ ਕਰੀਬ ਡਾਊਨ ਪੇਮੈਂਟ ਸੀ। ਇਸ ਤੋਂ ਬਾਅਦ ਆ ਜਿਹੜਾ ਪਰਮਜੀਤ ਸਿੰਘ ਜੋ ਕਿ ਉਹਨਾਂ ਦਾ ਮਾਮਾ, ਉਹਨਾਂ ਨੇ ਇਸ ਤੋਂ ਬਾਅਦ 7 ਕਿਸ਼ਤਾਂ ਭਰੀਆਂ। ਪਰ ਇਹਨਾਂ 7 ਕਿਸ਼ਤਾਂ ਤੋਂ ਬਾਅਦ ਆ ਜਿਹੜਾ ਹੁੰਦਾ ਕੀ ਆ ਕਿ ਵੀਰਪਾਲ ਦੇ ਪਤੀ ਜਸਕਰਨ ਸਿੰਘ, ਉਹਨਾਂ ਦੀ ਆ ਜਿਹੜੀ ਉਹ ਮੌਤ ਹੋ ਜਾਂਦੀ ਆ। ਤੇ ਮੌਤ ਹੋਣ ਤੋਂ ਬਾਅਦ, ਕਿਉਂਕਿ ਜਦੋਂ ਲੋਨ ਹੁੰਦਾ, ਇਸ ਤੋਂ ਬਾਅਦ ਬੀਮਾ ਹੁੰਦਾ ਲੋਨ ਦੇ ਨਾਲ, ਤੇ ਬੀਮੇ ਦੇ ਦੌਰਾਨ ਆ ਜਿਹੜਾ ਉਹ ਉਨੀ ਕੁ ਪੇਮੈਂਟ ਦੇ ਵਿੱਚ ਹੀ ਆ ਜਿਹੜਾ ਲੋਨ ਆ ਜਿਹੜਾ ਉਹ ਮਾਫ ਹੋ ਜਾਂਦਾ। ਤੇ ਇਸ ਤੋਂ ਬਾਅਦ ਕਾਪੀ ਆ ਜਿਹੜੀ ਉਹ ਹੁਕਮ ਚੰਦ ਵੱਲੋਂ ਵੀਰਪਾਲ ਦੇ ਨਾਮ ਆ ਜਿਹੜੀ ਉਹ ਕਰਵਾ ਦਿੱਤੀ ਜਾਂਦੀ ਆ। ਮਤਲਬ ਹੁਕਮ ਚੰਦ ਵੱਲੋਂ ਇੰਨਾ ਕੰਮ ਆ ਜਿਹੜਾ ਉਹ ਕਰ ਦਿੱਤਾ ਜਾਂਦਾ। ਪਰ ਬਾਅਦ ਦੇ ਵਿੱਚ ਜੋ ਅੱਜ ਸੱਚ ਦੀ ਪੜਤਾਲ ਟੀਵੀ ਦੇ ਉੱਤੇ, ਟੈਲੀਵਿਜ਼ਨ ਦੇ ਉੱਤੇ ਇੱਕ ਇੰਟਰਵਿਊ ਆ ਜਿਹੜੀ ਉਹ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਬੋਹੜ ਸਿੰਘ, ਪਰਮਜੀਤ ਸਿੰਘ ਇਹਨਾਂ ਵੱਲੋਂ ਇਹ ਖੁਲਾਸੇ ਕੀਤੇ ਗਏ ਆ। ਉਹਨਾਂ ਨੇ ਪ੍ਰੋਪਰ ਨੋਟਰੀ ਦੇ ਫਾਰਮ ਦਿਖਾਏ ਆ, ਉਸ ਦੇ ਉੱਤੇ ਵੀਰਪਾਲ ਦੇ ਸਾਈਨ ਦਿਖਾਏ ਆ ਵੀ ਆਪਾਂ ਤੀਜੀ ਥਾਂ ਇਹ ਟਰੈਕਟਰ ਵੇਚ ਸਕਦੇ ਆ ਜਾਂ ਨਹੀਂ ਵੇਚ ਸਕਦੇਗੇ। ਤਾਂ ਉਹਨਾਂ ਨੇ ਪ੍ਰੋਪਰ ਸਾਈਨ ਕਰਵਾ ਕੇ ਆ ਜਿਹੜਾ ਮਾਮਲਾ ਲੀਗਲ ਤੌਰ ਦੇ ਉੱਤੇ ਆ ਜਿਹੜਾ ਉਹ ਤੀਜੇ ਥਾਂ ਟਰੈਕਟਰ ਆ ਜਿਹੜਾ ਉਹ ਵੇਚ ਦਿੱਤਾ। ਪਰ ਹੁਣ ਵੀਰਪਾਲ ਜੀ ਵੱਲੋਂ ਇਹ ਕਹਿਣਾ ਹੈਗਾ ਕਿ ਮੇਰੇ ਇਹ ਸਾਈਨ ਵੀ ਜਾਅਲੀ ਆ। ਇਸ ਤੋਂ ਇਲਾਵਾ ਜਦ ਕਿ ਉਹ ਦੂਸਰੀ ਧਿਰ ਵੱਲੋਂ ਕਿਹਾ ਜਾ ਰਿਹਾ ਹੈਗਾ ਕਿ ਇਹ ਪ੍ਰੂਵ ਕਰ ਦੇਣ ਕਿ ਉਹ ਸਾਈਨ ਜਾਅਲੀ ਆ। ਇਸ ਤੋਂ ਇਲਾਵਾ ਉਹਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਮੈਂ ਅਨਪੜ੍ਹ ਆ ਔਰਤ, ਵੀਰਪਾਲ ਜੀ ਵੱਲੋਂ। ਤੇ ਤੀਸਰੀ ਗੱਲ ਇਹ ਵੀ ਹੈਗੀ ਆ ਕਿ ਜੋ ਉਹਨਾਂ ਨੇ ਪੇਮੈਂਟ ਦਿੱਤੀ ਹੈਗੀ ਆ, ਉਹ ਵੀ ਵੀਰਪਾਲ ਵੱਲੋਂ ਮੁੱਕਰੀ ਜਾ ਰਹੀ ਹੈਗੀ ਆ ਕਿ ਮੈਨੂੰ ਹਾਲ ਤੱਕ ਕੋਈ ਵੀ ਪੇਮੈਂਟ ਆ ਜਿਹੜੀ ਉਹ ਮਿਲੀ ਨਹੀਂ। ਜਦ ਕਿ ਇਸ ਧਿਰ ਵੱਲੋਂ, ਪਰਮਜੀਤ ਸਿੰਘ ਵੱਲੋਂ ਇਹ ਗੱਲ ਆਖੀ ਜਾ ਰਹੀ ਆ ਕਿ ਅਸੀਂ ਪੈਸੇ ਆ ਜਿਹੜੇ ਉਹਨਾਂ ਦੇ ਖਾਤੇ ਦੇ ਵਿੱਚ ਟਰਾਂਸਫਰ ਕੀਤੇ ਹੈਗੇ ਆ। ਸੋ ਕਿਤੇ ਨਾ ਕਿਤੇ ਇਹ ਮਾਮਲਾ ਜਿਹੜਾ ਉਹ ਜਾਂਚ ਦੀ ਮੰਗ ਕਰਦਾ, ਪਰ ਇਸ ਮਾਮਲੇ ਨੂੰ ਆਧਾਰ ਬਣਾ ਕੇ ਕਿਤੇ ਨਾ ਕਿਤੇ ਲੋਕ ਪੱਖੀ ਪੱਤਰਕਾਰੀ ਨੂੰ ਆ ਜਿਹੜੀ ਦਬਾਉਣ ਦੀ ਕੋਸ਼ਿਸ਼ ਆ ਜਿਹੜੀ ਉਹ ਕੀਤੀ ਗਈ ਆ। ਤੇ ਇਸ ਦੇ ਵਿੱਚ ਕੁਝ ਹੱਦ ਤੀਕ ਉਹ ਮੀਡੀਆ ਵੀ ਸ਼ਾਮਲ ਰਿਹਾ ਹੈਗਾ ਜਿਸ ਨੇ ਕਿਤੇ ਨਾ ਕਿਤੇ ਸਿਰਫ ਤੇ ਸਿਰਫ ਵਿਊ ਦੀ ਖਾਤਰ ਹੀ ਆ ਜਿਹੜਾ ਇਸ ਮਾਮਲੇ ਨੂੰ ਵੱਡੀ ਤੂਲ ਦਿੱਤੀ। ਮਾਮਲਾ ਸੀ ਕੀ? ਮਾਮਲਾ ਟਰੈਕਟਰ ਦਾ, ਮਾਮਲਾ ਆਪਸੀ ਉਹਨਾਂ ਦਾ ਕੋਈ ਰੌਲਾ ਹੈਗਾ, ਉਸ ਨੂੰ ਆ ਜਿਹੜਾ ਵੱਧ ਤੋਂ ਵੱਧ ਕਚਹਿਰੀ ਦੇ ਵਿੱਚ, ਥਾਣੇ ਵਿੱਚ ਜਾ ਕੇ ਨਜਿੱਠਿਆ ਜਾ ਸਕਦਾ। ਇਸ ਦੀ ਨਿਰਪੱਖ ਤੌਰ ਦੇ ਉੱਤੇ ਜਾਂਚ ਹੋਣੀ ਚਾਹੀਦੀ ਆ। ਅਸੀਂ ਆਪਣੀ ਵੀਡੀਓ ਦੇ ਦੌਰਾਨ ਇਹ ਨਹੀਂ ਕਹਿੰਦੇ ਕਿ ਫਲਾਨਾ ਸ਼ਖਸ ਸਹੀ ਆ ਜਾਂ ਢਿਉਂਕਾ ਸ਼ਖਸ ਗਲਤ ਹੈਗਾ, ਚਾਹੇ ਵੀਰਪਾਲ ਕੇ ਸਹੀ ਆ ਜਾਂ ਫਿਰ ਪਰਮਜੀਤ ਸਿੰਘ ਕੇ ਸਹੀ ਆ। ਪਰ ਗੱਲ ਇਹ ਹੈਗੀ ਕਿ ਜਿੱਥੋਂ ਤੀਕ ਤੱਥਾਂ ਦੇ ਆਧਾਰ ਦੇ ਉੱਤੇ ਗੱਲਬਾਤ ਆ, ਪਰਮਜੀਤ ਸਿੰਘ ਕਿਆਂ ਕੋਲੇ ਸਾਰੇ ਦੇ ਸਾਰੇ ਪ੍ਰੂਫ ਆ ਜਿਹੜੇ ਬਤੌਰ ਡਾਕੂਮੈਂਟ ਕਿਸ ਤਰੀਕੇ ਦੇ ਨਾਲ ਆ ਜਿਹੜਾ ਉਹ ਕਾਪੀ, ਜੋ ਕਾਪੀ ਆ ਜਿਹੜੀ ਕਿਸ ਤਰੀਕੇ ਦੇ ਨਾਲ ਤੀਜੇ ਥਾਂ ਜਿਹੜੀ ਉਹ ਫਾਰਵਰਡ ਕੀਤੀ ਗਈ ਆ, ਉਹ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਔਨ the record ਸੱਚ ਦੀ ਪੜਤਾਲ ਟੀਵੀ ਦੇ ਉੱਤੇ ਵੀ ਦੇਖ ਸਕਦੇ ਹੋ। ਤੇ ਨਾਲ ਹੀ ਆ ਜਿਹੜੀ ਸਾਡੀ ਇਹ ਵੀ ਕੋਸ਼ਿਸ਼ ਰਹੂਗੀ, ਭਾਵੇਂ ਬੀਬੀ ਵੀਰਪਾਲ ਜੀ ਵੱਲੋਂ ਇਹ ਗੱਲ ਸਪਸ਼ਟ ਤੌਰ ਦੇ ਉੱਤੇ ਸਾਨੂੰ ਅੱਜ ਆਖੀ ਗਈ ਆ ਕਿ ਮੇਰੇ ਨਾਲ ਸਿਰਫ ਤੇ ਸਿਰਫ ਧੋਖਾ ਹੋਇਆ, ਪਰ ਮੈਂ ਕੋਈ ਵੀ ਸਟੇਟਮੈਂਟ ਆ ਜਿਹੜੀ ਉਹ ਔਨ the record ਨਹੀਂ ਦੇ ਸਕਦੀ ਗੀ। ਸੋ ਸਾਡੀ ਇੱਕ ਕੋਸ਼ਿਸ਼ ਸੀਗੀ ਕਿਤੇ ਨਾ ਕਿਤੇ ਵੀ ਉਹਨਾਂ ਤੋਂ ਵੀ ਕੋਈ ਨਾ ਕੋਈ ਗੱਲ ਆ ਜਿਹੜੀ ਜੋ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਠੱਗੀ ਵੱਜੀ ਉਹ ਸਾਡੇ ਸਾਹਮਣੇ ਦੱਸ ਦੇ, ਪਰ ਉਹਨਾਂ ਨੇ ਦੱਸਣ ਤੋਂ ਇਨਕਾਰ ਕਰ ਦਿੱਤਾ। ਦੂਜੇ ਪਾਸੇ ਦੂਜੀ ਧਿਰ ਕਹਿੰਦੀ ਹੈਗੀ ਕਿ ਅਸੀਂ ਕੈਮਰੇ ਦੇ ਸਾਹਮਣੇ ਸਾਨੂੰ ਕਿਤੇ ਵੀ ਲੈ ਚੱਲੋ, ਅਸੀਂ ਇਹ ਮਾਮਲਾ ਜਿਹੜਾ ਪੂਰਨ ਤੌਰ ਦੇ ਉੱਤੇ ਚਿੱਟੇ ਦਿਨ ਵਾਂਗ ਸਾਫ਼ ਕਰਕੇ ਜਿਹੜਾ ਦੱਸਣ ਦੇ ਲਈ ਤਿਆਰ ਹੈਗੇ ਆ। ਸੋ ਕਿਤੇ ਨਾ ਕਿਤੇ ਸੋਚਣਾ ਬਣਦਾ ਹੈਗਾ ਕਿ ਇਹ ਕਿਸ ਤਰ੍ਹਾਂ ਦਾ ਮਾਮਲਾ ਸੀਗਾ ਤੇ ਕਿਸ ਤਰੀਕੇ ਦਾ ਬਣਾ ਕੇ ਜਿਹੜਾ ਉਹ ਪੇਸ਼ ਕੀਤਾ ਗਿਆ। ਸੋ ਅੱਜ ਦੇ ਲਈ ਇੰਨਾ ਹੀ। ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।